ਸਿਕਾ ਕਾਲਾ ਸਾਹਿਬ ਜੀ ਪੱਕਾ ਬਿਠਾ ਕੇ ਰੱਖੋ ਕਾਲਾ ਸਾਹਿਬ ਜੀ ਕਿਵੇਂ ਹੱਤਵੀਏ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਝ ਨੇਹਾ ਕੋਈ ਪੈਂਦਾਰੋ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ ਹਾਂਜੀ ਠੀਕ ਆ ਸਿਕਾ ਕਾਲਾ ਸਾਹਿਬ ਜੀ ਪੱਕਾ ਦਿੱਤਾ ਹੋਇਆ ਰੱਖੂਗਾ ਖਾਲਸਾ ਜੀ ਕਿਵੇਂ ਹੱਤ ਵੀ ਹੈ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਛ ਨੇਹਾ ਕੋਈ ਪੰਡਤ ਜੀ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਆ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ ਹਾਂਜੀ ਠੀਕ ਆ ਸੀਗਾ ਖਾਲਸਾ ਜੀ ਪੱਕਾ ਦਿੱਤਾ ਹੋਇਆ ਰੱਖੂਗਾ ਖਾਲਸਾ ਜੀ ਕਿਵੇਂ ਹੱਤ ਵੀ ਹੈ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਛ ਨੇਹਾ ਕੋਈ ਪੰਡਤ ਜੀ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਆ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ ਹਾਂਜੀ ਠੀਕ ਆ ਸੀਗਾ ਖਾਲਸਾ ਜੀ ਪੱਕਾ ਬਿਠਾ ਦੇਣਾ ਰੱਖੂਗਾ ਖਾਲਸਾ ਜੀ ਕਿਵੇਂ ਹੱਥੀਬੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਸੰਗਤਾਂ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਆ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਠੀਕ ਆ ਸਿਕਾ ਖਾਲਸਾ ਜੀ ਪੱਕਾ ਬਿਠਾ ਦੇਣਾ ਜਰਾ ਖਾਲਸਾ ਜੀ ਕਿਵੇਂ ਹੱਥੀਬੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਸੰਗਤਾਂ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਆ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਠੀਕ ਆ ਸਿੱਕਾ ਖਾਲਸਾ ਜੀ ਪੱਕਾ ਦਿੰਦਾ ਮੇਰਾ ਖਾਲਸਾ ਜੀ ਕਿਵੇਂ ਹੱਤਵੀਏ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਸੰਗਤਾਂ ਨੂੰ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਠੀਕ ਹੈ ਸਿੱਕਾ ਖਾਲਸਾ ਜੀ ਪੱਕਾ ਦਿੱਤਾ ਹੈ ਰੱਖੂਗਾ ਖਾਲਸਾ ਜੀ ਕਿਵੇਂ ਹੱਤ ਵੀ ਹੈ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਛ ਸੁਨੇਹਾ ਕੋਈ ਸੰਗਤਾਰੋ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ ਹਾਂਜੀ ਠੀਕ ਆ ਸੀਗਾ ਖਾਲਸਾ ਜੀ ਪੱਕਾ ਦਿੱਤਾ ਹੈ ਰੱਖੂਗਾ ਖਾਲਸਾ ਜੀ ਕਿਵੇਂ ਹੱਤ ਵੀ ਹੈ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਛ ਸੁਨੇਹਾ ਕੋਈ ਸੰਗਤਾਰੋ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਠੀਕ ਹੈ